ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਹੁਸ਼ਿਆਰਪੁਰ ਮਰੂਤੀ ਸੁਜ਼ੂਕੀ ਦੇ ਸ਼ੋਰੂਮ 'ਚ ਖੜੇ ਹਾਂ। ਅੱਜ ਬੜੇ ਸਾਡੇ ਪਰਿਵਾਰ ਦੇ ਵਿੱਚ ਇੱਕ ਅ, ਸਾਡੇ ਗੁਰਾਸਰਾ ਸੇਵਾ ਘਰ ਦੇ ਵਿੱਚ, ਜਿਹੜਾ ਕਿ ਅਸੀਂ ਐਂਬੂਲੈਂਸਾਂ ਸੇਵਾਵਾਂ ਸਾਡੀਆਂ ਚੱਲਦੀਆਂ ਗੁਰਾਸਰਾ ਸੇਵਾ ਘਰ ਵੱਲੋਂ, Baba Deep Singh Sewa Dal ਜਥੇਬੰਦੀ ਵੱਲੋਂ ਕਾਫੀ ਸਮੇਂ ਤੋਂ, ਕਾਫੀ ਸਾਲਾਂ ਤੋਂ ਸੇਵਾਵਾਂ ਚੱਲ ਰਹੀਆਂ, ਬਿਲਕੁਲ ਫ੍ਰੀ ਜਿਹੜੀਆਂ ਇਹ ਜਿਹੜੀਆਂ ਸੇਵਾਵਾਂ ਸੰਸਥਾ ਦਿੰਦੀ ਆ। ਅੱਜ ਸਾਨੂੰ ਐਂਬੂਲੈਂਸਾਂ ਦੀ ਬਹੁਤ ਲੋੜ ਸੀ, ਕਿਉਂਕਿ ਗੜ੍ਹਦੀਵਾਲਾ ਕੋਈ ਜਦੋਂ ਹਾਦਸਾ ਹੁੰਦਾ ਤੇ ਆਸ਼ਰਮ ਦੇ ਵਿੱਚੋਂ ਐਂਬੂਲੈਂਸ ਜਾਂਦੀ ਸੀ ਤਾਂ ਉਹ ਜਿਹੜਾ ਟਾਈਮ ਬਹੁਤ ਲੱਗਦਾ, ਇੱਕ ਇੱਕ ਮਿੰਟ ਕੀਮਤੀ ਹੁੰਦਾ। ਤੇ ਸਾਡੀ ਭੈਣ ਗੁਰਜੀਤ ਕੌਰ ਜੀ ਧੂਤਾਂ ਤੋਂ ਜਦੋਂ ਸਾਡੇ ਗੋਰਾਸਰਾ ਸੇਵਾ ਘਰ ਦੇ ਵਿੱਚ ਇਹਨਾਂ ਨੇ ਆਏ ਤੇ ਇਹਨਾਂ ਨੇ ਦੇਖਿਆ ਵੀ ਐਂਬੂਲੈਂਸ, ਇਹਨਾਂ ਨਾਲ ਗੱਲਬਾਤ ਚੱਲੀ ਤੇ ਇਹ ਕਹਿੰਦੇ ਇੱਕ ਐਂਬੂਲੈਂਸ ਜਿਹੜੀ ਅਸੀਂ ਸਰਦਾਰ ਸਵਰਗਵਾਸੀ ਸਰਦਾਰ ਦਰਬਾਰਾ ਸਿੰਘ ਧੂਤ, ਜਿਹੜੇ ਇੱਕ ਬਹੁਤ ਹੀ ਵਧੀਆ ਇਨਸਾਨ ਸੀ, ਅ, ਪਿੰਡ ਨਾਲ ਜੁੜੇ ਹੋਏ ਇਨਸਾਨ ਸੀ, ਇੰਗਲੈਂਡ ਦੇ ਵਿੱਚ ਕੁਝ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਇਹ ਉਹਨਾਂ ਦਾ ਬੇਟਾ ਆ ਮਹਾਨ ਸਿੰਘ, ਤੇ ਭੈਣ ਵੱਲੋਂ ਇਹ ਭੈਣ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ, ਦਰਬਾਰਾ ਸਿੰਘ ਧੂਤ ਦੀ ਯਾਦ ਦੇ ਵਿੱਚ ਇਹ ਐਂਬੂਲੈਂਸ ਜਿਹੜੀ ਇਹ ਸਾਨੂੰ ਸੰਸਥਾ ਨੂੰ ਇੱਕ ਡੋਨੇਟ ਕੀਤੀ ਆ। ਪੂਰੇ ਪੈਸੇ ਭੈਣ ਨੇ ਇਹ ਸਾਰੀ ਗੁਰਜੀਤ ਕੌਰ ਧੂਤ ਜੀ ਨੇ ਜਿਹੜੇ ਅ, ਸਾਰੀ ਸੇਵਾ ਜਿਹੜੀ ਉਹ ਸੰਸਥਾ ਨੂੰ ਲੈ ਕੇ ਪੂਰੀ ਐਂਬੂਲੈਂਸ ਦਿੱਤੀ ਆ। ਇੱਕ ਐਂਬੂਲੈਂਸ ਜਿਹੜੀ ਅ, ਸਵਰਗਵਾਸੀ ਮਾਸਟਰ ਗੁਰਿੰਦਰਜੀਤ ਸਿੰਘ ਜੀ, ਜਿਹੜੀ ਅਸੀਂ ਛੱਬੀ ਨੂੰ ਚਲਾਉਣੀ ਸੀ, ਅ, ਮ- ਮਾਸਟਰ ਗੁਰਿੰਦਰਜੀਤ ਸਿੰਘ ਜੀ ਵੱਲੋਂ ਤੇ ਬਾਪੂ ਚੈਨ ਸਿੰਘ ਜੀ ਵੱਲੋਂ, ਉਹ ਛੱਬੀ ਨੂੰ ਇੱਕ ਤਾਂ ਵੱਖਰੀ ਲਈ ਜਾ ਰਹੀ ਹੈ। ਦੋ ਐਂਬੂਲੈਂਸਾਂ ਸਾਡੇ ਵਿਚਕਾਰ ਆਈਆਂ। ਇੱਕ ਐਂਬੂਲੈਂਸ ਤਾਂ ਭੈਣ ਵੱਲੋਂ ਬਿਲਕੁਲ ਸਾਰੀ ਪੇਮੈਂਟ ਜਿਹੜੀ ਇਹ ਭੈਣ ਵੱਲੋਂ ਪੂਰੇ ਪਰਿਵਾਰ ਵੱਲੋਂ ਕੀਤੀ ਗਈ ਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੀ ਸੰਸਥਾ Baba Deep Singh Sewa Dal, ਉਹਨਾਂ ਦਾ ਬੇਟਾ ਅ, ਦਰਬਾਰਾ ਸਿੰਘ ਧੂਤ ਜੀ ਦਾ ਬੇਟਾ ਆਪਣੇ ਹੱਥੀਂ ਜਿਹੜੀ ਇਹ ਐਂਬੂਲੈਂਸ ਅੱਜ ਦੇ ਕੇ ਜਾ ਰਿਹਾ, ਉਹਨਾਂ ਦਾ ਪੂਰਾ ਪਰਿਵਾਰ। ਤੇ ਸਾਡੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਵਾਲੀ ਗੱਲ ਆ, ਕਿਉਂਕਿ ਸਾਡੇ ਕੋਲ ਜਿੰਨੇ ਸਾਧਨ ਹੋਣ, ਕਿਉਂਕਿ ਬੰਦੇ ਵੀ ਅ, ਲਿਜਾਣੇ ਹੁੰਦੇ ਆ, ਆਲੇ ਦੁਆਲੇ ਐਕਸੀਡੈਂਟ ਵੀ ਹੁੰਦੇ ਆ ਤੇ ਬੜਾ ਔਖਾ ਹੋ ਜਾਂਦਾ। ਤੇ ਕਾਫੀ ਇਲਾਕੇ ਚਿਰ ਤੋਂ ਕੰਢੀ ਦੇ ਏਰੀਏ ਦੇ ਵਿੱਚ ਮੰਗ ਸੀ ਵੀ ਉੱਥੇ ਕੋਈ ਐਂਬੂਲੈਂਸ ਨਹੀਂ ਪਹੁੰਚਦੀ। ਅਸੀਂ ਜਲਦ ਸਲਾਹ ਕਰਕੇ ਸਾਰੀ ਟੀਮ ਨਾਲ ਕੰਢੀ ਏਰੀਏ 'ਚ ਕੋਈ ਸਵ- ਅ, ਸੇਵਾ ਲੈਣੀ ਚਾਹੁੰਦਾ ਕੋਈ ਵਧੀਆ ਬੈਠ ਕੇ ਇੱਕ ਇੱਕ ਐਂਬੂਲੈਂਸ ਅਸੀਂ ਕੰਢੀ ਏਰੀਏ ਨੂੰ ਵੀ ਸੇਵਾਵਾਂ ਨੂੰ ਦਵਾਂਗੇ। ਤੇ ਸਾਡੀ ਮੇਰੇ ਨਾਲ ਮੇਰਾ ਵੱਡਾ ਭਰਾ ਪੁਰਸ਼ੋਤਮ ਭਾਜੀ ਪਾਲਾ ਖੜਾ ਆ। ਅਸੀਂ ਸਾਰੇ ਹੀ, ਅ, ਦਰਬਾਰਾ ਸਿੰਘ ਧੂਤ ਜੀ ਦਾ ਪੂਰਾ ਪਰਿਵਾਰ ਅੱਜ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਰਬਾਰਾ ਸਿੰਘ ਧੂਤ ਨੂੰ ਉਹਨਾਂ ਨੂੰ ਦਿੱਤੀ ਆ ਉਹਨਾਂ ਦੇ ਪਰਿਵਾਰ ਵੱਲੋਂ, ਕਿਉਂਕਿ ਜਦੋਂ ਕੋਈ ਲਵਾਰਸ ਅਨਾਥ, ਜਦੋਂ ਕਿਸੇ ਨੂੰ ਸੇਵਾ ਲਈ ਉਹਨੂੰ ਚੱਕਣਾ, ਐਕਸੀਡੈਂਟ ਹੋਣਾ ਜਾਂ ਕੋਈ ਸੀਰੀਅਸ ਮਰੀਜ਼ ਹੋਣਾ, ਜਦੋਂ ਚੱਕਣਾ ਨਾ, ਅਸਲੀ ਸ਼ਰਧਾਂਜਲੀ ਜਿਹੜਾ ਲੋੜਵੰਦ ਪਰਿਵਾਰ ਹੋਊਗਾ ਉਹਨੂੰ ਉਹ ਸੀਸਾਂ ਦੇਣਗੇ ਤੇ ਅਸਲੀ ਸ਼ਰਧਾਂਜਲੀ ਦਰਬਾਰਾ ਸਿੰਘ ਧੂਤ ਜੀ ਹੁਣਾਂ ਨੂੰ ਦਿੱਤੀ ਜਾਊਗੀ। ਤੇ ਸਾਡੀ ਸੰਸਥਾ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ ਪੂਰੇ ਪਰਿਵਾਰ ਦਾ। ਗੁਰੂ ਸਾਹਿਬ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖਣ, ਅੱਗੇ ਇਦਾਂ ਹੀ ਇਹ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।